ਹਾਂਜੀ ਸਰ, ਦੱਸਿਓ ਅੱਜ ਅ, ਜਿਵੇਂ ਆਪਾਂ ਪਹਿਲਾਂ ਵੀ ਮੀਟਿੰਗਾਂ ਹੋਈਆਂ ਸੀਗੀਆਂ, ਤੇਰਾਂ ਤਰੀਕ ਤੱਕ ਦਾ ਤੁਸੀਂ ਸਮਾਂ ਦਿੱਤਾ ਸੀਗਾ, ਅੱਜ ਚੌਦਾਂ ਤਰੀਕ ਹੋਈ ਹੈ ਤੇ ਅੱਜ ਤੁਸੀਂ ਬਾਜ਼ਾਰ ਦੇ ਵਿੱਚ ਰਾਊਂਡ ਵੀ ਲਾਇਆ, ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲਿਆ ਤੇ ਕੀ ਕੁਛ ਅੱਜ ਅਪੀਲ ਕੀ ਕਰਨਾ ਚਾਹੋਗੇ ਤੁਸੀਂ ਜਿਹੜੇ ਦੁਕਾਨਦਾਰ ਹੈ ਜਾਂ ਰੇਹੜੀ ਵਾਲੇ?
ਦੇਖੋ, ਗੁਰਾਇਆ ਸ਼ਹਿਰ ਦੇ ਵਿੱਚ ਬੜੀ ਤਗੜੀ ਸਮੱਸਿਆ ਸੀ, ਖਾਸ ਕਰ ਬੜਾ ਪਿੰਡ ਰੋਡ ਤੇ ਜਿਹੜਾ ਦੁਕਾਨਾਂ ਵਾਲਿਆਂ ਨੇ ਸਮਾਨ ਅੱਗੇ ਕੀਤਾ ਹੋਇਆ ਸੀਗਾ, ਰੇਹੜੀਆਂ ਲੱਗੀਆਂ ਹੋਈਆਂ ਸੀਗੀਆਂ, ਆਏ ਦਿਨ ਜਾਮ ਰਹਿੰਦਾ ਸੀ, ਹਰ ਬੰਦੇ ਨੂੰ ਲੰਘਣ ਦੀ ਪਰੇਸ਼ਾਨੀ ਰਹਿੰਦੀ ਸੀ। ਹਰੇਕ ਬੰਦਾ ਇਹੀ ਸ਼ਿਕਾਇਤ ਕਰਦਾ ਸੀਗਾ ਕਿ ਬੜਾ ਰੋਡ ਪਿੰਡ ਰੋਡ ਤੇ ਬਹੁਤ ਜਾਮ ਲੱਗਦਾ ਜੀ, ਉਹਨੂੰ ਟ੍ਰੈਫਿਕ ਨੂੰ ਸਹੀ ਕਰੋ। ਜੋ ਮੈਂ ਇਸ ਸੰਬੰਧ ਵਿੱਚ ਮੀਟਿੰਗ ਕੀਤੀ ਸੀ ਦਸ ਦਿਨ ਪਹਿਲੇ ਦੁਕਾਨਦਾਰ ਵੀਰਾਂ ਨਾਲ, ਸਾਰਿਆਂ ਨਾਲ ਮਿਲ ਕੇ, ਮਾਰਕੀਟ ਵਾਲਿਆਂ ਨਾਲ, ਇਹਨਾਂ ਨੇ ਸਹਿਯੋਗ ਦਿੱਤਾ ਸੀ ਮੈਨੂੰ ਕਿ ਅਸੀਂ ਤੇਰਾਂ ਤਰੀਕ ਲੋਹੜੀ ਤੋਂ ਅਗਲੇ ਦਿਨ ਸਾਰਾ ਅਸੀਂ ਕਲੀਨ ਕਰ ਦਾਂਗੇ, ਜਿਹੜੀਆਂ ਰੇਹੜੀਆਂ ਉਹ ਵੀ ਚੁਕਵਾ ਦਾਂਗੇ ਇੱਥੋਂ, ਔਰ ਜਿਹੜਾ ਸਮਾਨ ਬਾਹਰ ਪਿਆ ਦੁਕਾਨਾਂ ਦੇ ਉਹ ਆਪਣੀਆਂ ਦੁਕਾਨਾਂ ਦੇ ਅੰਦਰ ਕਰ ਲਾਂਗੇ। ਔਰ ਅੱਜ ਤਕਰੀਬਨ ਮੈਂ ਦੋ ਰਾਊਂਡ ਲਾਏ ਨੇ ਔਰ ਮੈਂ ਸਾਰਿਆਂ ਨੂੰ ਅ, ਜਿਹੜਾ ਗੱਡੀ ਸਪੀਕਰ ਲੱਗਾ ਹੁੰਦਾ ਉਹਦੇ ਨਾਲ ਅਨਾਊਂਸਮੈਂਟ ਕਰਕੇ, ਬੇਨਤੀ ਕਰਕੇ ਇਹਨਾਂ ਦਾ ਸਮਾਨ ਅੰਦਰ ਕਰਵਾਤਾ ਆ ਤੇ ਰੇਹੜੀਆਂ ਜਿਹੜੀਆਂ ਹੈਗੀਆਂ ਉਹ ਵੀ ਜਿਹੜੀਆਂ ਜਿਹੜਾ ਨਾਲਾ ਆ ਉਹਦੇ ਅੰਦਰ ਕਰਵਾਤੀਆਂ ਨੇ ਔਰ ਜਿਹੜੀਆਂ ਬਾਹਰ ਸੀਗੀਆਂ ਸਾਰੀਆਂ ਉਹ ਦਾਣਾ ਮੰਡੀ ਭੇਜ ਦਿੱਤੀਆਂ ਨੇ। ਜੋ ਲੋਕਾਂ ਨੇ ਅੱਜ ਕਾਫੀ ਜ਼ਿਆਦਾ ਰਾਹਤ ਮਹਿਸੂਸ ਕੀਤੀ ਆ। ਕਈ ਪਿੰਡਾਂ ਤੋਂ, ਰਾਹਗੀਰਾਂ ਤੋਂ, ਸ਼ਹਿਰ ਚੋਂ ਮੈਨੂੰ ਫੋਨ ਆਏ ਆ ਵੀ ਆਹ ਕੰਮ ਤੁਸੀਂ ਬਹੁਤ ਹੀ ਵਧੀਆ ਕੰਮ ਕੀਤਾ ਆ। ਔਰ ਕਈ ਜਿਨ੍ਹਾਂ ਦੀਆਂ ਰੇਹੜੀਆਂ ਇੱਥੋਂ ਚੁਕਾਈਆਂ ਨੇ, ਤਾਂ ਕੁਛ ਕਈਆਂ ਨੂੰ ਮਹਿਸੂਸ ਵੀ ਹੋਇਆ ਕਿ ਸਾਡੀਆਂ ਸ਼ਹਿਰ ਚੋਂ ਜਿਹੜੀਆਂ ਰੇਹੜੀਆਂ ਚੁਕਵਾਤੀਆਂ ਗਈਆਂ ਔਰ ਇਹ ਲੋਕਾਂ ਦੀ ਭਲਾਈ ਵਾਸਤੇ ਕੰਮ ਕੀਤਾ ਗਿਆ, ਇਹ ਕੰਟੀਨਿਊ ਜਿੱਦਾਂ ਹੀ ਰਹੇਗਾ।
ਕੋਈ ਅਪੀਲ ਕਰਨਾ ਚਾਹੋਗੇ ਜਿਹੜੇ ਹੱਲੇ ਵੀ ਥੋੜਾ ਜਿਹਾ ਇਸ ਗੱਲ ਨੂੰ ਲੈ ਕੇ ਤਕਲੀਫ ਮੰਨਦੇ ਆ ਕਿ ਸਾਡੇ ਇਹ ਰੇਹੜੀਆਂ ਹਟਾਈਆਂ ਗਈਆਂ ਜਾਂ ਸਾਡਾ ਜਿਹੜਾ ਸਮਾਨ ਚੁਕਾਇਆ ਜਾ ਰਿਹਾ, ਉਹ ਕੁਛ ਦੁਕਾਨਦਾਰ ਵੀ ਤੁਹਾਨੂੰ ਮਿਲੇ ਵੀ ਹੈਗੇ ਆ ਕੇ?
ਹਾਂ, ਕੁਝ ਦੁਕਾਨਦਾਰ ਮੇਰੇ ਕੋਲ ਆਏ ਸੀਗੇ, ਲੇਕਿਨ ਮੇਰੀ ਇਹੀ ਅਪੀਲ ਹੈ ਸਾਰਿਆਂ ਨੂੰ ਕਿ ਇਹ ਮੈਂ ਜਿਹੜਾ ਕੰਮ ਕਰਵਾ ਰਿਹਾ ਇਹ ਤੁਹਾਡੀ ਜਨਤਾ ਦੀ ਭਲਾਈ ਵਾਸਤੇ ਕਰਾ ਰਿਹਾ ਕਿ ਰਸਤਾ ਖਾਲੀ ਹੋਊਗਾ, ਕੋਈ ਬਿਮਾਰ ਬੰਦਾ, ਕੋਈ ਐਂਬੂਲੈਂਸ ਵਗੈਰਾ, ਕੋਈ ਕਾਹਲੀ ਦੇ ਕਿਸੇ ਨੇ ਕਿਤੇ ਜਾਣਾ ਹੁੰਦਾ ਆਪਣੇ ਕੰਮ ਤੇ, ਉਹ ਅੱਧਾ ਅੱਧਾ ਘੰਟਾ ਇੱਥੇ ਜਾਮ 'ਚ ਫਸਿਆ ਰਹਿੰਦਾ। ਮੇਰੀ ਇਹੀ ਅਪੀਲ ਆ ਵੀ ਇਹ ਜਿੱਦਾਂ ਵੀ ਕੰਮ ਚੱਲ ਰਿਹਾ ਇਹਨੂੰ ਕੰਟੀਨਿਊ ਰਹਿਣ ਦਿੱਤਾ ਜਾਵੇ ਔਰ ਸਾਡਾ ਇਹਦੇ ਵਿੱਚ ਸਹਿਯੋਗ ਦਿੱਤਾ ਜਾਵੇ, ਸਗੋਂ ਆਪ ਮੂਹਰੇ ਹੋ ਕੇ ਇਹ ਕੰਮ ਨੂੰ ਜਿਹੜੀ ਪਹਿਲ ਕਦਮੀ ਕਰਨ।
Thank you.